ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਸ਼ਨ ਪਦ ਪੁਨਿਆ ਕੀ ਸਵਈਆ। ਇੰਦਰ ਕਬੀਰ ਬਰਨ ਧਰਮ ਦੇਵਤੇ ਵੀ ਅਹਮ ਉਰਜਾਨੇ। ਰਾਜਸ ਮਦ ਅਰ ਸ੍ਰੀ ਮਦ ਮਾਤੇ, ਮੈਂ ਮੇਰੀ ਕਰਤੇ ਬੰਦਾਨੇ। ਇੰਦਰ ਕਬੀਰ ਬਰਨ ਧਰਮ ਦੇਵ ਤੇ ਵੀ ਅਹਮ ਉਰਜਾਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਰੂਪ ਖਾਲਸਾ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਅਤੇ ਮਾਤਾ ਸਾਹਿਬ ਜੀ ਦੀ ਅਪਾਰ ਕਿਰਪਾ ਹੋਈ ਹੈ ਜੋ ਅੰਮ੍ਰਿਤ ਵੇਲੇ ਦਾ ਅਵਸਰ ਗੁਰਸੰਗਤਾਂ ਨੂੰ ਪ੍ਰਾਪਤ ਹੋਇਆ ਹੈ। ਸਾਹਿਬਾਂ ਦੀ ਹਜ਼ੂਰੀ ਵਿੱਚ ਆਪਣੇ ਮਾਤਾ ਜੀ ਦੇ ਗੋਦ ਵਿੱਚ ਬੈਠ ਕਰਕੇ ਹਰ ਜਸ ਸਰਵਣ ਕਰਨ ਦਾ ਅਵਸਰ ਪ੍ਰਾਪਤ ਹੋਇਆ ਹੈ। ਇਹੀ ਜਨਮ ਸਫਲ ਕਰਨ ਵਾਸਤੇ ਸਤਿਗੁਰੂ ਸਾਹਿਬ ਜੀ ਨੇ ਗੁਰਸੰਗਤਾਂ ਨੂੰ ਰਹਿਣੀ ਦਿੱਤੀ ਹੈ, ਰੀਤ ਦਿੱਤੀ ਹੈ। ਭਾਵ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰਹਿਣੀ ਆਪਾਂ ਰਹਿਤ ਨੂੰ ਮੰਨਿਆ ਹੈ, ਲੇਕਿਨ ਰਹਿਣੀ ਦਾ ਭਾਵ ਜੋ ਹੈ ਉਹ ਸਰਬ ਭਾਵ ਹਰ ਤਰ੍ਹਾਂ ਦੀ ਕਿਰਿਆ ਹੈ। ਸਾਹਿਬ ਜੀ ਦੇ ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰ ਤੋਂ ਲੈ ਕੇ ਅਤੇ ਸਾਰੇ ਦਿਵਸ ਸਾਰੀ ਰਾਤ ਦੀ ਕਿਰਿਆ ਹੈ। ਨਾਮ ਜਪਣਾ, ਸਿਮਰਨ ਕਰਨਾ, ਜੈਸੇ ਸੋਦਰ ਦਾ ਪਾਠ ਸੰਧਿਆ ਟਾਈਮ ਸੁਣਦੇ ਹਾਂ, ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਸਰਵਣ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਇਹ ਸਾਰੀ ਰਹਿਣੀ ਵਿੱਚ ਆਉਂਦਾ ਹੈ। ਖਾਲਸਾ ਜੀ, ਰਹਿਣੀ ਰਹੇ ਸੋਈ ਸਿੱਖ ਮੇਰਾ, ਸਾਹਿਬ ਜੀ ਦਾ ਫਰਮਾਨ ਹੈ, ਜੋ ਮੇਰੀ ਰਹਿਣੀ ਵਿੱਚ ਰਹਿੰਦਾ ਹੈ, ਜੋ ਮੇਰੀ ਰਹਿਤ ਵਿੱਚ ਰਹਿੰਦਾ ਹੈ, ਉਹੀ ਮੇਰਾ ਸਿੱਖ ਹੈ। ਉਹ ਸਾਹਿਬ ਮੈਂ ਉਸ ਕਾ ਚੇਰਾ, ਉਹ ਮੇਰਾ ਸਾਹਿਬ ਹੈ। ਐਸਾ ਗੁਰੂ ਕਿਤੇ ਦੁਨੀਆ ਵਿੱਚ ਹੋਇਆ ਨਹੀਂ ਖਾਲਸਾ ਜੀ, ਇਹ ਪਹਿਲੀ ਵੇਰ ਹੀ ਹੈ। ਐਉਂ ਤਾਂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਲੱਖਾਂ ਆਕਾਸ਼ਾਂ ਤੇ ਪਤਾਲਾਂ ਦੇ ਵਿੱਚ ਬਹਾਉਦੀਨ ਦੇ ਪੁੱਤਰ ਨੂੰ ਲਿਜਾ ਕੇ ਦਰਸ਼ਨ ਕਰਾਏ ਹਨ। ਔਰ ਹਰ ਜਗ੍ਹਾ ਉੱਤੇ ਸਤਿਗੁਰੂ ਨਾਨਕ ਸਾਹਿਬ ਦੀ ਸੰਗਤ ਹੈ, ਹਰ ਜਗ੍ਹਾ ਉੱਤੇ ਹੀ ਇਸੇ ਤਰ੍ਹਾਂ ਪਾਠ ਹੁੰਦੇ ਹਨ, ਇਸੇ ਤਰ੍ਹਾਂ ਹੀ ਪੂਜਾ ਹੁੰਦੀ ਹੈ, ਇਸੇ ਤਰ੍ਹਾਂ ਹੀ ਗੁਰੂ ਨੂੰ ਆਰਾਧਿਆ ਜਾਂਦਾ ਹੈ, ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ। ਲੇਕਿਨ ਇਸ ਕਲਯੁਗ ਦਾ ਜੋ ਸਮਾਂ ਹੁਣ ਗਿਣਤੀ ਦੇ ਬਰਖ ਆਪਾਂ 500 ਸਾਲ ਬਤੀਤ ਕਰ ਚੁੱਕੇ ਹਾਂ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਇਸ ਸੰਸਾਰ ਤੇ ਆਇਆ, ਸਾਡੀ ਵਾਰੀ ਸਾਰਿਆਂ ਤੋਂ ਪਿੱਛੋਂ ਆਈ। ਇਹ ਕਲਯੁਗ ਦੇ ਜੀਵਾਂ ਦੇ ਉਧਾਰ ਵਾਸਤੇ ਸਭ ਤੋਂ ਪਿੱਛੋਂ ਸਤਿਗੁਰੂ ਨੇ ਇਹ ਉਦਮ ਕੀਤਾ ਹੈ, ਪਰਉਪਕਾਰ ਕੀਤਾ ਹੈ ਸਾਡੇ ਜੀਵਾਂ ਤੇ। ਸੋ ਖਾਲਸਾ ਜੀ, ਆਪਾਂ ਉਹਨਾਂ ਦੇ ਸਿੱਖ ਸਦਾਉਂਦੇ ਹਾਂ।
ਸਾਹਿਬ ਜੀ ਨੇ ਕਿਰਪਾ ਕਰਕੇ ਆਪਣੇ ਚਰਨਾਂ ਦੀ ਛੋਹ ਗੁਰੂ ਸੰਗਤਾਂ ਨੂੰ ਬਖਸ਼ਿਸ਼ ਕੀਤੀ ਹੈ। ਜੋ ਮਾਤਾ ਜੀ ਦੇ ਨਵੇਂ ਦਰਬਾਰ ਸਜੇ ਹਨ, ਉਹਨਾਂ ਦਰਬਾਰਾਂ ਦੇ ਦਰਸ਼ਨ ਦੀਦਾਰ ਜਿਸ ਨੂੰ ਸੰਗਤਾਂ ਤਾਂਘ ਰਹੀਆਂ ਸਨ, ਲੋਚ ਰਹੀਆਂ ਸਨ, ਉਹ ਅੱਜ ਪ੍ਰਾਪਤ ਹੋ ਰਹੇ ਹਨ। ਸੋ ਇਸ ਵਾਸਤੇ ਵਡਭਾਗੀ ਸੰਗਤ ਹੈ ਜੋ ਸਤਿਗੁਰੂ ਦੇ ਦਰਬਾਰ ਵਿੱਚ ਸਜੇ ਹੋ ਅਤੇ ਸਤਿਗੁਰੂ ਦੇ ਦਰਬਾਰ ਦੇ ਦਰਸ਼ਨ ਦੀਦਾਰ ਕਰਦੇ ਹੋ। ਇਹ ਅਕਾਲ ਪੁਰਖ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹੀ ਦਰਗਾਹ ਦੀ ਨਿਸ਼ਾਨੀ ਹੈ ਖਾਲਸਾ ਜੀ। ਇਸੇ ਤਰ੍ਹਾਂ ਹੀ ਦਰਬਾਰ ਦੇ ਸਾਹਮਣੇ ਨਿਸ਼ਾਨ ਝੂਲਦੇ ਹਨ, ਇਸੇ ਤਰ੍ਹਾਂ ਹੀ ਦਰਬਾਰ ਦੇ ਵਿੱਚ ਉਹ ਜੋਤ ਸਰੂਪ ਪ੍ਰਕਾਸ਼ ਹੈ ਪਰਮੇਸ਼ਰ ਵਾਹਿਗੁਰੂ, ਉਹਨਾਂ ਦੀ ਹੀ ਇਹ ਅਕਾਲੀ ਬਾਣੀ ਜੋ ਹੈ ਉਹ ਇਸ ਦਰਬਾਰ ਵਿੱਚ ਪ੍ਰਕਾਸ਼ ਹੈ। ਭਾਵ ਇਹ ਸੱਚਖੰਡ ਦੀਆਂ ਨਿਸ਼ਾਨੀਆਂ ਹਨ, ਦਰਗਾਹ ਦੀਆਂ ਨਿਸ਼ਾਨੀਆਂ ਹਨ। ਜੈਸੀ ਦਰਗਾਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ ਸੋਦਰ ਦੇ ਵਿੱਚ ਕਿ ਉੱਥੇ ਕਿਸ ਤਰ੍ਹਾਂ ਦੇਵਤੇ ਦੇਵੀਆਂ ਅਤੇ ਉਹ ਸੰਤ ਭਗਤ ਗੁਰਮੁਖ ਪਿਆਰੇ ਜਾ ਕੇ ਉਸ ਨੂੰ ਅਰਾਧਦੇ ਹਨ, ਮਿਲਦੇ ਹਨ ਅਤੇ ਉਹਨਾਂ ਤੋਂ ਸਰਬ ਕਾਮਨਾ ਪ੍ਰਾਪਤ ਕਰਦੇ ਹਨ, ਸੁੱਖ ਪ੍ਰਾਪਤ ਕਰਦੇ ਹਨ। ਇਸੇ ਤਰ੍ਹਾਂ ਹੀ ਉਹਨਾਂ ਦੀ ਭਾਵ ਗਤੀ ਦਾ ਸਾਧਨ ਬਣਿਆ ਹੈ। ਉਹ ਵੀ ਆਪਣੀ ਕਲਿਆਣ ਵਾਸਤੇ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚੇ ਹਨ ਅਤੇ ਕਲਿਆਣ ਦੀ ਲੋਚਨਾ ਸਦਾ ਕਰਦੇ ਰਹਿਣ। ਸਾਹਿਬ ਹੁਣ ਆਪਣੇ ਚਰਨਾਂ ਨਾਲੋਂ ਨਾ ਵਿਛੋੜਿਓ, ਇਸੇ ਤਰ੍ਹਾਂ ਹੀ ਸਾਨੂੰ ਜੋੜੀ ਰੱਖੋ। ਉਹ ਵੀ ਲੋਚਨਾ ਕਰਦੇ ਹਨ, ਪ੍ਰਾਰਥਨਾ ਕਰਦੇ ਹਨ, ਬੇਨਤੀਆਂ ਕਰਦੇ ਹਨ। ਤੋ ਸਾਹਿਬ ਜੀ ਨੇ ਉਹੀ ਰਹਿਣੀ ਰੀਤ ਜੋ ਹੈ ਗੁਰੂ ਖਾਲਸੇ ਨੂੰ ਬਖਸ਼ਿਸ਼ ਕੀਤੀ ਹੈ ਕਿ ਖਾਲਸਾ ਜੀ ਇਹੀ ਰਹਿਣੀ ਮੇਰੀ ਹੈ, ਜੋ ਮੈਂ ਤੁਹਾਨੂੰ ਫਰਮਾ ਰਿਹਾ ਹਾਂ। ਇਹ ਅਕਾਲ ਪੁਰਖ ਦੀ ਫੌਜ ਖਾਲਸਾ ਹੈ ਤੇ ਅਕਾਲ ਪੁਰਖ ਦੀ ਹੀ ਰਹਿਤ ਹੈ। ਇਸ ਵਾਸਤੇ ਖਾਲਸਾ ਜੀ ਅੱਜ ਮਾਤਾ ਜੀ ਦੇ ਦਰਬਾਰ ਵਿੱਚ ਬੈਠ ਕਰਕੇ ਆਪਾਂ ਕਥਾ ਪ੍ਰਸੰਗ ਸਰਵਣ ਕਰਨਾ ਹੈ। ਜੋ ਸਾਹਿਬ ਜੀ ਨੇ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਕੇ ਸਾਹਿਬਾਂ ਨੇ ਪ੍ਰਕਾਸ਼ ਕੀਤਾ ਸੀ। ਉਸ ਤੋਂ ਬਾਅਦ ਕਿਉਂਕਿ ਰਚਨਾ ਦਾ ਦਸਮ ਪਾਤਸ਼ਾਹ ਦਸਮ ਦੀ ਬੀੜ ਦੀ ਪਹਿਲਾਂ ਹੀ ਹੋ ਚੁੱਕੀ ਸੀ ਸਾਹਿਬਾਂ ਦੇ ਹਜ਼ੂਰ ਹੁੰਦੇ ਆਨੰਦਪੁਰ ਸਾਹਿਬ ਵਿਖੇ, ਲੇਕਿਨ ਉਹ ਬਿਖਰ ਗਈ ਸੀ। ਬਹੁਤ ਸਾਰਾ ਨੁਕਸਾਨ ਸਰਸਾ ਦੇ ਜੰਗ ਵਿੱਚ ਹੋਇਆ ਸੀ। ਤੋ ਜਿਸ ਤੋਂ ਮਾਤਾ ਸਾਹਿਬ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਹੁਕਮਨਾਮਾ ਲਿਖ ਕੇ ਭੇਜਿਆ ਅਤੇ ਉਹਨਾਂ ਨੇ ਬਾਣੀ ਇਕੱਤਰ ਕਰਕੇ ਗੁਰਸਿੱਖਾਂ ਕੋਲੋਂ ਦਸਮ ਬੀੜ ਦੀ ਸਾਜਣਾ ਕੀਤੀ ਸੀ। ਸੋ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸ੍ਰੀ ਸਰਬਲੋਹ ਦੀ ਸਾਜਨਾ ਇਸ ਜਗ੍ਹਾ ਉੱਤੇ ਭਾਵ ਸੱਚਖੰਡ ਵਿਖੇ ਪਹੁੰਚ ਕਰਕੇ ਸੰਪੂਰਨ ਕੀਤੀ ਹੈ। ਸਾਹਿਬ ਜੀ ਦੀ ਜੋ ਪਹਿਲੀ ਬਾਣੀ ਹੈ ਉਹ ਬਾਣੀ ਤਾਂ ਪਹਿਲਾਂ ਰਚਿਤ ਚੁੱਕੀ ਹੈ। ਸੋ ਖਾਲਸਾ ਜੀ ਇਹ ਬਾਣੀ ਜੋ ਹੈ ਸ੍ਰੀ ਸਰਬਲੋਹ ਜੀ ਦੀ ਆਮ ਕਰਕੇ ਪ੍ਰਚਲਿਤ ਗੁਰਸੰਗਤਾਂ ਵਿੱਚ, ਗੁਰਸਿੱਖਾਂ ਵਿੱਚ, ਵਿਦਵਾਨਾਂ ਵਿੱਚ ਸੁਣਦੇ ਆਏ ਹਾਂ ਕਿ ਸਾਹਿਬ ਜੀ ਨੇ ਪਹਿਲਾਂ ਸਤਯੁਗ ਵੇਲੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਸਮੁੰਦਰ ਰਿਸ਼ੀ ਦੇ ਸਰੂਪ ਵਿੱਚ ਸਨ ਅਤੇ ਮਾਰਕੰਡਾ ਰਿਸ਼ੀ, ਦੋਨੋਂ ਰਿਸ਼ੀ ਦਮਦਮਾ ਸਾਹਿਬ ਤਪ ਕਰਿਆ ਕਰਦੇ ਸਨ। ਸਮਾਂ ਆਇਆ, ਇਹ ਇੱਥੇ ਕਾਲ ਪੈ ਗਏ, ਉਜਾੜ ਹੋ ਗਈ, ਵਰਖਾ ਨਾ ਹੋਣ ਕਰਕੇ ਬਹੁਤ ਤਕਲੀਫ ਹੋ ਗਈ ਪਾਣੀ ਤੋਂ। ਇਸ ਦੇਸ਼ ਨੂੰ ਛੱਡ ਕੇ ਦੇਸ਼ ਕਈ ਵਾਰ ਵਸਦੇ ਹਨ, ਕਈ ਵਾਰ ਉਜੜਦੇ ਹਨ। ਜਿਵੇਂ ਨਾਂਗੇ ਦੀ ਸਰਾਂ, ਉਸ ਨਾਂਗੇ ਨੂੰ ਸਾਹਿਬ ਜੀ ਨੇ ਪੁੱਛਿਆ ਸੀ ਕਿ ਸੰਤ ਜੀ ਤੁਹਾਡੀ ਕਿੱਡੀ ਉਮਰ ਹੈ? ਕਹਿੰਦੇ ਸਾਡੀ 500 ਸਾਲ ਦੀ ਉਮਰ ਹੈ। ਕਹਿਣ ਲੱਗੇ ਤੁਸੀਂ ਇਹ ਰਚਨਾ ਕਿਸ ਤਰ੍ਹਾਂ ਦੇਖਦੇ ਆਏ ਹੋ? ਕਹਿੰਦੇ ਸਮਾਧੀ ਜਦ ਲਾਉਂਦੇ ਰਹੇ ਹਾਂ ਤੇ ਕਈ ਵਾਰਾਂ ਵੇਖਿਆ ਸਮਾਧੀ ਜਦ ਖੁੱਲਣੀ ਤੇ ਕੋਈ ਜੀਵ ਨਹੀਂ ਸੀ ਹੁੰਦਾ, ਸਮਾਪਤੀ ਹੁੰਦੀ ਸੀ ਤੇ ਕਈ ਵਾਰਾਂ ਸਮਾਧੀ ਖੁੱਲਣੀ ਤੇ ਰਚਨਾ ਹੁੰਦੀ ਸੀ। ਸੋ ਇਹ ਹੁੰਦਾ ਹੈ ਸੰਸਾਰ ਤੇ। ਸਾਹਿਬ ਜੀ ਛੱਡ ਕਰਕੇ ਇਸ ਦੇਸ਼ ਨੂੰ ਹੇਮਕੁੰਟ ਸਾਹਿਬ ਪਹੁੰਚ ਗਏ ਸਨ। ਉੱਥੇ ਜਲ ਦਾ ਪ੍ਰਬੰਧ ਅਤੇ ਹਰ ਦਾ ਤਪੀਏ ਲੋਕ ਸਨ, ਉਹਨਾਂ ਨੂੰ ਠੰਡਾ ਨਹੀਂ ਕੁਛ ਕਹਿੰਦੀਆਂ। ਉਹਨਾਂ ਦੇ ਤਪ ਪ੍ਰਤਾਪ ਦੇ ਨਾਲ ਸਭ ਤਰ੍ਹਾਂ ਦੀ ਸੁਖੈਨ ਰੀਤੀ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਕਰਕੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਟਾਈਮ ਦੱਸਦੇ ਹਨ ਕਿ ਪਰਮੇਸ਼ਰ ਨੇ ਦੈਂਤਾਂ ਦੀ ਰਚਨਾ ਕੀਤੀ ਸੀ। ਉਹਨਾਂ ਦੈਂਤਾਂ ਨੇ ਦੁਨੀਆ ਨੂੰ ਦੁੱਖ ਦੇਣਾ ਸ਼ੁਰੂ ਕਰ ਦਿੱਤਾ, ਦੁਨੀਆ ਤੋਂ ਜਬਰੀ ਆਪਣਾ ਮਾਮਲੇ ਲੈਣੇ ਸ਼ੁਰੂ ਕਰ ਦਿੱਤੇ, ਜੋਰਾਵਰੀਆਂ ਕਰਦੇ ਸਨ, ਜੈਸੇ ਸਾਡੇ ਦੇਸ਼ ਵਿੱਚ ਮੁਗਲਾਂ ਨੇ ਕੀਤਾ। ਜੋ ਮਨ ਆਈ ਕਰਦੇ ਸਨ, ਉਹਨਾਂ ਦੇ ਨਾਸ਼ ਵਾਸਤੇ ਪਰਮੇਸ਼ਰ ਦੀ ਜੋਤ ਦਸਵੇਂ ਪਾਤਸ਼ਾਹ ਸਤਿਗੁਰੂ ਆਪ ਆਉਣਾ ਪਿਆ ਉਹਨਾਂ ਨੂੰ ਤੇ ਆ ਕੇ ਉਸ ਸਾਰੇ ਜ਼ੁਲਮ ਦਾ ਨਾਸ਼ ਕੀਤਾ ਸੀ। ਇਸੇ ਤਰ੍ਹਾਂ ਹੀ ਉਸ ਟਾਈਮ ਦੱਸਦੇ ਹਨ ਕਿ ਰਿਸ਼ੀਆਂ ਨੇ ਇੱਥੇ ਤਪ ਆਰੰਭ ਕੀਤਾ, ਤਪ ਕਰਦੇ ਰਹੇ। ਉਸ ਤੋਂ ਉਪਰੰਤ ਕੀ ਹੋਇਆ ਕਿ ਉਹ ਦੈਂਤਾਂ ਦੇ ਮਾਰਨ ਵਾਸਤੇ, ਨਾਸ਼ ਕਰਨ ਵਾਸਤੇ ਆਦਿ ਸ਼ਕਤੀ, ਜਿਨ੍ਹਾਂ ਨੂੰ ਅਸੀਂ ਮਾਤਾ ਸਾਹਿਬ ਦੇਵਾਂ ਜੀ ਕਰਕੇ ਪ੍ਰਵਾਨ ਕਰਦੇ ਹਾਂ, ਮੰਨਦੇ ਹਾਂ, ਗੁਰੂ ਖਾਲਸੇ ਦੇ ਮਾਤਾ ਜੀ ਹਨ। ਸੋ ਉਹ ਮਾਤਾ ਜੀ ਭਾਵ ਉਸ ਟਾਈਮ ਸ਼ਸਤਰ ਧਾਰਨ ਕਰਕੇ ਪਰਮੇਸ਼ਰ ਦੀ ਆਗਿਆ ਨਾਲ ਇਹ ਧਰਤੀ ਤੇ ਆਏ ਤੇ ਦੈਂਤਾਂ ਦੇ ਨਾਲ ਯੁੱਧ ਕੀਤਾ। ਬੜੇ ਬੜੇ ਦੈਂਤ ਭੀਮਨਾਥ ਵਰਗੇ ਉਹਨਾਂ ਨੇ ਮਾਰਨੇ ਕੀਤੇ। ਏਕੜ ਦੈਂਤ ਇਤਨੇ ਪਰਬਲ ਹੋ ਗਏ ਕਿ ਉਹਨਾਂ ਨੂੰ ਛੱਡ ਕੇ ਜਾਣਾ ਪਿਆ, ਮੈਦਾਨ ਛੱਡ ਕੇ। ਇਹ ਫਿਰ ਜਿੱਥੇ ਰਿਸ਼ੀ ਰਹਿੰਦੇ ਸਨ ਹੇਮਕੁੰਡ ਸਾਹਿਬ, ਇਹ ਇਸ ਪਾਸੇ ਨੂੰ ਸ਼ਕਤੀ ਹੋ ਕੇ ਚਲੀ ਗਈ। ਮਗਰ ਦੁਸ਼ਟ ਗਏ, ਭਾਲ ਕਰਦੇ ਗਏ, ਪੈੜ ਕੱਢ ਕੇ ਉੱਥੇ ਜਾ ਕੇ ਪਿੱਛੇ ਅੱਗੇ ਦੇਖਿਆ ਰਿਸ਼ੀ ਬੈਠੇ ਹਨ ਕਿ ਰਿਸ਼ੀਓ ਸੰਤੋ, ਇੱਥੇ ਕੋਈ ਰਾਂਡ ਨਹੀਂ ਆਈ? ਉਹਨੇ ਕਿਹਾ ਦੁਸ਼ਟੋ, ਉਹ ਤਾਂ ਜਗਤ ਮਾਤਾ ਹੈ, ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲੀ ਹੈ, ਤੁਸੀਂ ਐਸੇ ਖੋਟੇ ਲਫ਼ਜ਼ ਬੋਲਦੇ ਹੋ। ਉਹਨਾਂ ਕਿਹਾ ਮਾਰੋ, ਇਹ ਵੀ ਉਹਦੇ ਸੰਗੀ ਹਨ।
ਜਦ ਦੈਂਤਾਂ ਨੇ ਇਹ ਸਲਾਹ ਕੀਤੀ ਮਾਰਨ ਦੀ ਰਿਸ਼ੀਆਂ ਨੂੰ, ਉਸ ਮੌਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਸਮੁੰਦਰ ਰਿਸ਼ੀ ਦੇ ਜਾਮੇ ਵਿੱਚ ਸਨ, ਉਹਨਾਂ ਨੇ ਉੱਠ ਕਰਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਅਸੀਂ ਤਾਂ ਰਿਸ਼ੀ ਲੋਕ ਹਾਂ, ਨਾਮ ਜਪ ਸਕਦੇ ਹਾਂ, ਯੁੱਧ ਨਹੀਂ ਕਰ ਸਕਦੇ, ਇਸ ਵਾਸਤੇ ਸਾਡੀ ਸਹਾਇਤਾ ਕੀਤੀ ਜਾਏ। ਅਕਾਲ ਪੁਰਖ ਜੀ ਨੇ ਆਪਣੀ ਜੋਤ ਵਿੱਚੋਂ ਜੋਤ ਦੁਸ਼ਟ ਦਮਨ ਅਵਤਾਰ ਭਾਵ ਦੁਸ਼ਟ ਦਮਨ ਨਾਮ ਧਰ ਕੇ ਇਹ ਸਾਉਣਾ ਕੀਤਾ ਸੰਸਾਰ ਤੇ। ਉਹਨਾਂ ਨੇ ਆ ਕੇ ਧਨੁਖ ਬਾਣ ਹੱਥ ਵਿੱਚ ਲੈ ਕੇ ਪੁੱਛਣਾ ਕੀਤਾ, ਪਿਤਾ ਜੀ ਕੀ ਹੁਕਮ ਹੈ? ਕਹਿਣ ਲੱਗੇ, ਇਹਨਾਂ ਦੁਸ਼ਟਾਂ ਦਾ ਨਾਸ਼ ਕਰੋ। ਉਹਨਾਂ ਨੇ ਮਾਰ ਮਾਰ ਕੇ ਬਾਣ ਅੱਧੋ ਅੱਧ ਕਰ ਦਿੱਤੇ ਜਿਤਨੇ ਰਾਖਸ਼ਾਸ ਸਨ, ਅਤੇ ਮਰਗਾਨ ਝਾੜਿਆ, ਉਹ ਜਿੰਨੇ ਰੋਮ ਗਿਰੇ ਉਹ ਸਭੀ ਸ਼ੇਰ ਬਣ ਗਏ। ਉਹਨਾਂ ਸ਼ੇਰਾਂ ਨੂੰ ਹੁਕਮ ਹੋਇਆ, ਸ਼ੇਰਾਂ ਨੇ ਸਾਰੇ ਹੀ ਭੱਛ ਕਰ ਲਏ ਦੈਂਤ ਜਿਹੜੇ ਸਨ, ਸਭ ਨੂੰ ਖਾ ਗਏ। ਜੰਗ ਸਮਾਪਤ ਹੋਇਆ। ਉਸ ਤੋਂ ਉਪਰੰਤ ਪੁੱਛਣਾ ਕੀਤਾ ਕਿ ਸਾਨੂੰ ਕੀ ਹੁਕਮ ਹੈ ਜੀ? ਕਹਿਣ ਲੱਗੇ, ਇੱਥੇ ਹੀ ਤਪ ਕਰੋ। ਕਲਯੁਗ ਦੇ ਸਮੇਂ ਗੁਰੂ ਨਾਨਕ ਜੋ ਧਾਰਨ ਕਰਕੇ ਆਉਣਗੇ ਸੰਸਾਰ ਤੇ, ਸੰਸਾਰ ਦੇ ਉਧਾਰ ਵਾਸਤੇ ਨੌਵੀਂ ਜਗ੍ਹਾ ਜੋਤ ਮੇਰੇ ਵਿੱਚ ਬਿਰਾਜਮਾਨ ਹੋਣੀ ਹੈ, ਦਸਵੀਂ ਜਗ੍ਹਾ ਤੇਰੇ ਵਿੱਚ ਹੋਣੀ ਹੈ। ਓਨਾ ਚਿਰ ਇੱਥੇ ਹੀ ਬੈਠ ਕੇ ਤਪ ਕਰੋ। ਜੋ ਸਾਹਿਬ ਜੀ ਨੇ ਆਪਣੀ ਕਲਮ ਨਾਲ ਲਿਖੇ, ਹੇਮਕੁੰਡ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਸਾਹਿਬ ਜੀ ਨੇ ਉੱਥੇ ਤਪ ਕੀਤਾ ਅਤੇ ਸ਼ੇਰਾਂ ਨੂੰ ਹੁਕਮ ਹੋਇਆ ਕਿ ਤੁਸੀਂ ਹੁਣ ਜਾਓ, ਜਾ ਕੇ ਮਾਤ ਲੋਕ ਵਿੱਚ ਮਨੁੱਖਾਂ ਦੇ ਘਰ ਵਿੱਚ ਜਨਮ ਲਵੋ ਅਤੇ ਜਦ ਅਸੀਂ ਦਸਵਾਂ ਜਾਮਾ ਪਹਿਰ ਕਣ ਕੇ ਆਵਾਂਗੇ, ਉਦੋਂ ਅਸੀਂ ਤੁਹਾਨੂੰ ਧਰਮ ਯੁੱਧ ਲੜਾ ਕੇ ਤੇ ਜੀਵਨ ਮੁਕਤ ਕਰ ਦੇਵਾਂਗੇ। ਉਹ ਸਾਰੇ ਹੀ ਸ਼ੇਰ ਜਿਹੜੇ ਸਨ ਮਾਤ ਲੋਕ ਵਿੱਚ ਆ ਗਏ, ਮਨੁੱਖਾਂ ਦੇ ਘਰ ਜਨਮ ਲੈ ਲਏ ਅਤੇ ਓਨਾ ਚਿਰ ਉੱਥੇ ਹੀ ਤਪ ਕਰਦੇ ਰਹੇ। ਸਮਾਂ ਆਇਆ ਜਦ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਰੂਪ ਧਾਰਨ ਕਰਕੇ ਸੰਸਾਰ ਤੇ ਆਏ। ਤੋ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਜਿਹੜੀ ਉਸ ਮੌਕੇ ਦੀ ਰਚਨਾ ਯੁੱਧ ਦੀ ਸੀ, ਉਹ ਸਾਰੀ ਸਤਯੁਗ ਦੇ ਵਿੱਚ ਨੇਤਰਾਂ ਨਾਲ ਦੇਖਣੀ ਕੀਤੀ ਸੀ ਔਰ ਸੁਣਨੀ ਕੀਤੀ ਸੀ ਕੰਨਾਂ ਨਾਲ। ਉਹ ਸਾਰੀ ਰਚਨਾ ਸਾਹਿਬ ਲਿਖਦੇ ਗਏ, ਲਿਖਦੇ ਗਏ। ਵੀਰ ਜਨਾਬ ਦਾ ਯੁੱਧ, ਭੀਮਨਾਥ ਦਾ ਯੁੱਧ, ਇਸ ਜਿਤਨੇ ਵੀ ਤ੍ਰਿਮੁੰਡ ਚਰਮੁੰਡ ਦੈਂਤ ਹੋਏ ਨੇ, ਸਭ ਦੀ ਰਚਨਾ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਯੁੱਧ ਕੀਤਾ, ਸਾਹਿਬ ਨੇ ਨੋਟ ਕੀਤਾ ਸੀ। ਅਤੇ ਸਮੇਂ ਅਨੁਸਾਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦ ਆਉਣਾ ਸੀ ਮਾਤ ਲੋਕ, ਨੌ ਨੰਦਾਂ ਨੂੰ ਇਹ ਪੋਥੀ ਜਿਹੜੀ ਸੀ ਸਪੁਰਦ ਕੀਤੀ ਗਈ ਕਿ ਅਸੀਂ ਜਦ ਦਸਵਾਂ ਜਾਮਾ ਪਹਿਰਾਂਗੇ ਉਦੋਂ ਇਹ ਤੁਹਾਡੇ ਕੋਲ ਪ੍ਰਾਪਤ ਕਰਾਂਗੇ। ਤੋ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸੇ ਹੀ ਪ੍ਰਸੰਗ ਦੇ ਵਿੱਚ ਜਦੋਂ ਇਹਦੀ ਤਰਤੀਬ ਦਿੱਤੀ, ਇਸ ਦਾ ਜਨਮ ਸਥਾਨ ਸਰਬਲੋਹ ਜੀ ਦਾ ਇਸੇ ਹੀ ਹੈ। ਸਰਬਲੋਹ ਬੁੰਗਾ ਬਾਬਾ ਨਿਧਾਨ ਸਿੰਘ ਜੀ ਨੂੰ ਲੰਗਰ ਸਾਹਿਬ ਅੱਜ ਕਹਿੰਦੇ ਹਨ। ਖਾਲਸਾ ਜੀ, ਬੜੇ ਅਫਸੋਸ ਦੀ ਗੱਲ ਹੈ ਕਿ ਗੁਰਸਿੱਖਾਂ ਨੂੰ ਪਹਿਲਾ ਨਾਮ ਭੁੱਲਣਾ ਨਹੀਂ ਚਾਹੀਦਾ। ਇਹ ਸਰਬਲੋਹ ਬੁੰਗਾ ਕਿਉਂ ਨਾਮ ਧਰਿਆ ਗਿਆ ਹੈ? ਕਿ ਇੱਥੇ ਸਰਬਲੋਹ ਜੀ ਨੂੰ ਸੰਪੂਰਨ ਕੀਤਾ ਹੈ।
ਜੋ ਇਸ ਦਾ ਲਿਖਾਰੀ ਹੈ, ਜਿਸ ਨੇ ਇਸ ਦੀ ਰਚਨਾ ਆਪਣਾ ਭਾਵ ਅਰਥ ਭਾਵ ਲਿਖਣੇ ਕੀਤੇ ਹਨ, ਟੀਕਾ ਟਿੱਪਣੀ ਕੀਤੀ ਹੈ, ਉਸ ਨੂੰ ਮੈਂ ਇਹ ਗੱਲ ਪੁੱਛੀ ਸੀ ਕਿ ਸਰਬਲੋਹ ਜੀ ਦਾ ਜੋ ਪ੍ਰਗਟ ਹੋਣਾ ਸਥਾਨ ਕਿਹੜਾ ਹੈ? ਤੇ ਉਹ ਕਹਿਣ ਲੱਗੇ ਇਸ ਗੱਲ ਵੱਲ ਮੇਰਾ ਧਿਆਨ ਹੀ ਨਹੀਂ ਗਿਆ, ਮੈਂ ਵਿਚਾਰ ਹੀ ਨਹੀਂ ਕੀਤੀ, ਤੇ ਤੁਸੀਂ ਦੱਸੋ। ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਇਹ ਬੁੰਗਾ ਜਿਹੜਾ ਆਪਣਾ ਛਾਉਣੀ ਨਿਹੰਗ ਸਿੰਘਾਂ ਦੀ ਹੈ ਸੱਚਖੰਡ ਵਿਖੇ, ਇਹ ਬੁੰਗਾ ਸਰਬਲੋਹ ਹੈ। ਸਰਬਲੋਹ ਜੀ ਦੀ ਰਚਨਾ ਅੱਜ ਵੀ ਉਹ ਨਿਆਰਾ ਹੈ। ਉੱਥੇ ਸ਼ਸਤਰ ਪ੍ਰਕਾਸ਼ ਹਨ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹਨ, ਨਮਸਕਾਰਾਂ ਕਰਦੇ ਹਨ ਲੋਕ, ਲੇਕਿਨ ਅਗਿਆਤ ਕਰਕੇ ਇਹ ਗੱਲ ਨੂੰ ਬੁੱਝ ਨਹੀਂ ਸਕੇ। ਤੋ ਸਾਹਿਬ ਜੀ ਨੇ ਜੋ ਖਾਲਸੇ ਪ੍ਰਥਾਏ ਰਚਨਾ ਕੀਤੀ ਅਤੇ ਜੋ ਪਹਿਲੀ ਰਚਨਾ ਸੀ, ਜਿਸ ਤਰ੍ਹਾਂ ਪਰਮੇਸ਼ਰ ਭੇਜਦੇ ਰਹੇ ਸੰਸਾਰ ਤੇ, ਜਾਓ ਮੇਰਾ ਜਾ ਕੇ ਨਾਮ ਜਪਾਓ, ਸੰਸਾਰ ਦਾ ਉਧਾਰ ਹੋਵੇ, ਲੇਕਿਨ ਇੱਥੇ ਆ ਕੇ ਉਹ ਸਾਰੇ ਹੀ ਭੁੱਲਦੇ ਰਹੇ, ਮਾਇਆ ਦੇ ਪਰਦੇ ਵਿੱਚ ਆ ਗਏ, ਮਾਇਆ ਦੇ ਜਾਲ ਵਿੱਚ ਫਸ ਕੇ ਉਹਨਾਂ ਨੇ ਆਪਣੀਆਂ ਹੀ ਸੰਪਰਦਾਵਾਂ, ਆਪਣੀਆਂ ਹੀ ਰਚਨਾ ਕੀਤੀਆਂ। ਸੋ ਇਸ ਵਾਸਤੇ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅੱਜ ਦਾ ਜੋ ਪ੍ਰਸੰਗ ਹੈ, ਇੱਕ ਤਾਂ ਉਹ ਉਸ ਮੌਕੇ ਦੀ ਜੋ ਕਿਰਿਆ ਸੀ, ਜਿਸ ਤਰ੍ਹਾਂ ਪਰਮੇਸ਼ਰ ਨੇ ਭੇਜਣੇ ਕੀਤੇ ਸੰਸਾਰ ਦੇ ਉੱਤੇ, ਉਹਨਾਂ ਪ੍ਰਥਾਏ ਦੱਸਦੇ ਹਨ। ਅਤੇ ਫਿਰ ਕਹਿੰਦੇ ਨੇ ਗੁਰੂ ਨਾਨਕ ਕਿਉਂ ਆਉਣੇ ਹੋਏ, ਗੁਰੂ ਨਾਨਕ ਸਾਹਿਬ ਜੀ ਕਿਉਂ ਆਏ ਸੰਸਾਰ ਤੇ? ਉਹ ਇਸ ਕਾਰਨ ਆਏ ਸਨ ਕਿ ਇਹਨਾਂ ਦੇਵਤਿਆਂ ਤੋਂ, ਦੇਵੀਆਂ ਤੋਂ, ਪਾਵਨ ਰਾਖਸ਼ਾਂ ਤੋਂ ਉਹਨਾਂ ਨੂੰ ਐਵੇਂ ਭੇਜਦੇ ਰਹੇ ਕਿ ਜਾ ਕੇ ਜਾਓ ਦੁਨੀਆ ਨੂੰ ਸੁੱਖ ਦੇਵੋ, ਲੇਕਿਨ ਉਹ ਦੁਖਦਾਈ ਪ੍ਰਗਟ ਹੋਏ। ਦੇਵਤਿਆਂ ਨੂੰ ਵੀ ਭੇਜਿਆ ਤੇ ਦੇਵਤੇ ਵੀ ਅਹੰਕਾਰ ਦੇ ਵਿੱਚ, ਮੋਹ ਮਮਤਾ ਦੇ ਵਿੱਚ ਫਸ ਕੇ ਉਹਨਾਂ ਨੇ ਵੀ ਆਪਣੇ ਆਪ ਨੂੰ ਬੰਨ੍ਹ ਲਿਆ, ਇਸ ਜਾਲ ਵਿੱਚ ਫਸ ਗਏ ਸਾਰੇ, ਬਚਿਆ ਕੋਈ ਨਾ, ਜਿਸ ਤੋਂ ਆਪ ਨਿਰੰਕਾਰ ਨੂੰ ਆਉਣਾ ਪਿਆ ਸੰਸਾਰ ਵਿੱਚ। ਗੁਰੂ ਨਾਨਕ ਸਰੂਪ ਧਾਰਨ ਕਰਕੇ ਪਰਮੇਸ਼ਰ ਜੀ ਆਪ ਆਏ ਹਨ। ਕਿਉਂ ਏਕ ਹੈ ਅਨੇਕ ਹੈ, ਇੱਕ ਤੋਂ ਅਨੇਕ ਹੋ ਜਾਂਦਾ ਹੈ, ਜਿਸ ਤਰ੍ਹਾਂ ਉਸਦੀ ਰਜ਼ਾ ਹੈ ਉਵੇਂ ਕਰਦਾ ਹੈ। ਇਸ ਵਾਸਤੇ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਰੰਪਾਰ ਕਿਰਪਾ ਸਦਕਾ ਗੁਰਸੰਗਤਾਂ ਦਰਬਾਰ ਵਿੱਚ ਸਜੀਆਂ ਹਨ ਅਤੇ ਗੁਰਚਰਨਾਂ ਦੇ ਨਾਲ ਆਪਣਾ ਧਿਆਨ ਜੋੜੀਏ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਜੋ ਰਚਨਾ ਕੀਤੀ ਹੋਈ ਹੈ, ਪਰਮੇਸ਼ਰ ਦੀ ਉਸਤਤ ਮਹਿਮਾ ਪ੍ਰਥਾਏ ਅਤੇ ਖਾਲਸਾ ਪੰਥ ਜਿਹਨੂੰ ਪਰਮੇਸ਼ਰ ਦਾ ਹੀ ਰੂਪ ਬਣਾ ਦਿੱਤਾ ਹੈ। ਆਪਨ ਕੋ ਸ੍ਰੀ ਖਾਲਸੇ ਸੌਂਪਾ, ਦੁਤੀ ਰੂਪ ਸਤਿਗੁਰੂ ਗ੍ਰੰਥਾ, ਬੋਲਣ ਸਤਿਗੁਰੂ ਸ਼ਬਦ ਸੰਭਾਸ਼ਣ, ਨਾਮ ਗੋਬਿੰਦ ਕੀਰਤਨ ਸੰਥਾ। ਇਹ ਨਿਰਣੈ ਕੀਤੇ ਹਨ ਖਾਲਸਾ ਜੀ, ਜੋ ਸਾਨੂੰ ਮਰਿਆਦਾ ਬਖਸ਼ਿਸ਼ ਕੀਤੀ ਹੈ ਉਹ ਕੀ ਹੈ? ਇਸ ਵਾਸਤੇ ਸਮਝਣ ਦੀ ਲੋੜ ਹੈ। ਗੁਰਸਿੱਖ ਬਣੇ ਹਾਂ ਅਤੇ ਜੇ ਆਪਣੇ ਘਰ ਦੀ ਖੋਜ ਨਾ ਕਰੀਏ, ਆਪਣੇ ਸਤਿਗੁਰੂ ਦੀ ਦਿੱਤੀ ਦਾਤ ਨੂੰ ਨਾ ਚਿਤਾਰੀਏ, ਨਾ ਕਿਸੇ ਨੂੰ ਦੱਸੀਏ ਅਤੇ ਨਾ ਸਮਝ ਆਵੇ, ਤੇ ਫਿਰ ਜਨਮ ਬਿਰਥਾ ਹੀ ਚਲਿਆ ਜਾਂਦਾ ਹੈ। ਇਸ ਵਾਸਤੇ ਜਨਮ ਨੂੰ ਸਫਲਾ ਕਰਨ ਵਾਸਤੇ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅੱਜ ਸੁਭਾਗ ਪ੍ਰਾਪਤ ਹੋਇਆ ਸੰਗਤਾਂ ਨੂੰ, ਇਹ ਦਰਬਾਰ ਸਜੇ ਤੇ ਸੁਭਾਗ ਪ੍ਰਾਪਤ ਹੋਇਆ ਹੈ। ਸੋ ਇਸ ਵਾਸਤੇ ਆਓ ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਸਾਹਿਬ ਦੇ ਚਰਨਾਂ ਦੇ ਨਾਲ ਸੁਰਤੀਆਂ ਨੂੰ ਜੋੜੋ।
ਅਤੇ ਸਾਹਿਬ ਜੀ ਦਾ ਪਾਵਨ ਪ੍ਰਸੰਗ ਸਰਵਣ ਕਰੀਏ।
ਵਾਹਿਗੁਰੂ ਜੀਓ। ਇੰਦਰ ਕੁਬੇਰ ਵਰਨ ਧਰਮੋ ਦੇਵ, ਤੇ ਵੀ ਅਹੰ ਅਹੰ ਉਰਜਾਨੇ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾ ਰਹੇ ਹਨ ਕਿ ਇੰਦਰ, ਕੁਬੇਰ, ਧਰਮਰਾਜ, ਹੋਰ ਜਿਤਨੇ ਵੀ ਦੇਵਤਾ ਹਨ, ਸਭ ਨੂੰ ਇਸ ਸੰਸਾਰ ਉੱਤੇ ਭੇਜਣਾ ਕੀਤਾ। ਜਾਓ ਸਾਡਾ ਸੱਚਾ ਨਾਮ ਜਗਤ ਨੂੰ ਦੱਸੋ ਕਿ ਆਹ ਨਾਮ ਹੈ ਪਰਮੇਸ਼ਰ ਦਾ, ਉਹ ਜਪਾਉਣਾ ਕਰੋ। ਤੇ ਇੱਥੇ ਆ ਕੇ ਕਹਿੰਦੇ ਨੇ ਉਹ ਵੀ ਸੰਸਾਰ ਦੇ ਉੱਤੇ ਕੋਈ ਉਹ ਇੰਦਰ ਦੇਵ ਵੱਖਰਾ ਨਹੀਂ ਦੁਨੀਆ ਤੋਂ, ਉਹ ਵੀ ਇੱਥੇ ਹੀ ਹੈ, ਲੇਕਿਨ ਸਾਡੀ ਨਿਗਾਹ ਤੋਂ ਓਹਲੇ ਹੈ। ਰਚਨਾ ਸਾਰੀ ਪਰਮੇਸ਼ਰ ਦੀ ਇੱਥੇ ਹੀ ਹੈ। ਕੋਈ ਉੱਚੀ ਹੈ, ਕੋਈ ਨੀਵੀਂ ਹੈ, ਕੋਈ ਪੁਰੀਆਂ ਵਿੱਚ ਹੈ, ਕੋਈ ਆਕਾਸ਼ ਮੰਡਲ ਵਿੱਚ ਹੈ, ਕੋਈ ਕਿਤੇ ਹੈ। ਰਚਨਾ ਸਾਰੀ ਇੱਕ ਬ੍ਰਹਿਮੰਡ ਵਿੱਚ ਹੈ। ਸੋ ਸਾਹਿਬ ਜੀ ਕਹਿੰਦੇ ਨੇ ਕਿ ਉਹਨਾਂ ਨੂੰ ਭੇਜਿਆ ਤੇ ਸਹੀ ਸੰਸਾਰ ਵਿੱਚ, ਉਹ ਵੀ ਅਹੰ ਮਮੰ ਉਲਝਾਨੇ, ਉਹ ਵੀ ਹਉਮੈ ਦੇ ਰੋਗ ਦੇ ਵਿੱਚ ਫਸ ਗਏ ਆ ਕੇ, ਉਲਝ ਗਏ ਆ ਕੇ ਇੱਥੇ ਮੈਂ ਮੇਰੀ ਦੇ ਵਿੱਚ।
ਰਾਜਸ ਮਦ ਅਰ ਸ੍ਰੀ ਮਦ ਮਾਤੇ, ਮੈਂ ਮੇਰੀ ਕਰਤੇ ਬੰਦਾਨੇ।
ਇੱਕ ਤਾਂ ਇੰਦਰ ਜਿਹਾਂ ਨੂੰ ਰਾਜ ਮਿਲ ਗਿਆ, ਇਹ ਪੁਰੀਆਂ ਦੇ ਸਾਰੇ ਹੀ ਰਾਜੇ ਹਨ। ਕਬੀਰ ਆਪਣੀ ਪੁਰੀ ਦਾ ਰਾਜਾ ਹੈ, ਧਰਮਰਾਜ ਆਪਣੀ ਪੁਰੀ ਦਾ ਰਾਜਾ ਹੈ, ਵਰਣ ਆਪਣੀ ਪੁਰੀ ਦਾ ਰਾਜਾ ਹੈ। ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ ਇਹ ਸਾਰੇ ਰਾਜ ਮਦ ਵਿੱਚ, ਰਾਜ ਦੇ ਹੰਕਾਰ ਵਿੱਚ, ਸਾਡੇ ਕੋਲ ਇਤਨਾ ਧਨ ਹੈ, ਇਤਨੀ ਸਾਡੇ ਆਗਿਆ ਵਿੱਚ ਸੈਨਾ ਹੈ। ਉਸ ਹੰਕਾਰ ਦੇ ਵਿੱਚ ਆ ਕੇ ਦੂਸਰਾ ਮਾਇਆ ਪਦਾਰਥ ਜਿਤਨੇ ਹਨ ਉਹ ਸਾਰੇ ਇਸ ਕਾਰਜ ਦੇ ਵਿੱਚ, ਇਸ ਮਾਇਆ ਦੇ ਮੋਹ ਵਿੱਚ, ਮਮਤਾ ਵਿੱਚ ਫਸ ਗਏ।
ਪ੍ਰਭੁਤਾ ਪਾਏ ਭਏ ਮਦ ਮੱਤੇ, ਮਤਸਰ ਕਰ ਮਾਇਆ ਲਪਟਾਨੇ।
ਪ੍ਰਭੁਤਾ ਜੋ ਮਿਲ ਗਈ, ਪਰਮੇਸ਼ਰ ਵੱਲੋਂ ਵਡਿਆਈ ਮਿਲ ਗਈ। ਕਹਿੰਦੇ ਨੇ ਉਸ ਵਡਿਆਈ ਨੂੰ ਪ੍ਰਾਪਤ ਕਰਕੇ ਮਨਮਤੀਏ ਹੋ ਗਏ, ਹੰਕਾਰੀ ਹੋ ਗਏ। ਉਹਨਾਂ ਨੂੰ ਆਪਣਾ ਆਪ ਸੁੱਝਣਾ ਬੰਦ ਹੋ ਗਿਆ, ਪਰਮੇਸ਼ਰ ਉਹਨਾਂ ਨੂੰ ਯਾਦ ਹੀ ਨਾ ਰਿਹਾ।
ਕਾਲ ਪੁਰਖ ਤੇ ਇਤਰ ਹੋਤ ਭੇ, ਅਰਧ ਉਰਦ ਮਹਿ ਤੇ ਗਲਤਾਨੇ।
ਇਹੋ ਕਾਰਨ ਬਣਿਆ ਅਕਾਲ ਪੁਰਖ ਦੇ ਹੁਕਮ ਤੋਂ ਅਲੱਗ ਹੋ ਕਰਕੇ ਤੇ ਅਰਧ ਉਰਧ ਮੈਂ ਤੇ ਉਹ ਗਲਤਾਨੇ, ਉਹ ਜੰਮਣ ਮਰਨ ਵਿੱਚ ਰਹਿ ਗਏ। ਉਹਨਾਂ ਦਾ ਜਨਮ ਮਰਨ ਜਿਹੜਾ ਛੁੱਟਿਆ ਨਾ, ਮੁਕਤੀ ਨਾ ਹੋ ਸਕੀ।
ਜੇ ਤਕ ਸਿਰਜੇ ਦੇਵ ਦਈ ਤਨ, ਦਤਰਿਆ ਗੋਰਖ ਯਤ ਜੰਗਮ।
ਸਾਹਿਬ ਜੀ ਕਹਿੰਦੇ ਜਿੰਨੇ ਵੀ ਅਸੀਂ ਸਿਰਜਣੇ ਕੀਤੇ ਪਰਮੇਸ਼ਰ ਨੇ, ਦੱਤਾਤਰੇਯ ਗੋਰਖ ਆਦਿਕ ਜਤੀ, 6 ਜਤੀ ਹਨ ਅਤੇ ਜੰਗਮ ਲੋਕ ਜਿਹੜੇ ਉਹ ਬਾਜ਼ਾਰਾਂ 'ਚ ਦੇਖਿਆ ਟੱਲੀਆਂ ਵਜਾਉਂਦੇ, ਉੱਪਰ ਤੇ ਕੰਨਾਂ ਤੇ ਉਹ ਪਿੱਤਲ ਦੇ ਲਾਏ ਹੁੰਦੇ, ਪੋਥੀ ਛੱਡੀ ਹੁੰਦੀ ਹੈ, ਉਹਨਾਂ ਨੂੰ ਜੰਗਮ ਕਹਿੰਦੇ ਹਨ। ਜਿਹੜੇ ਲੱਤਾਂ ਨਾਲ ਤੁਰਦੇ ਉਹ ਖੜਦੇ ਨਹੀਂ, ਮੰਗਣ ਗਏ ਵੀ ਅੱਗੇ ਪਿੱਛੇ ਅੱਗੇ ਪਿੱਛੇ ਤੁਰੇ ਜਾਣਗੇ, ਜਿੰਨਾ ਚਿਰ ਅੱਗੋਂ ਪਿੱਛਾ ਨਾ ਮਿਲੇ ਓਨਾ ਚਿਰ ਤੁਰਦੇ ਨਹੀਂ ਹਨ ਉੱਥੋਂ। ਇਹ ਸਾਰੇ ਹੀ ਪਰਮੇਸ਼ਰ ਨੇ ਸਿਰਜਣੇ ਕੀਤੇ ਕਿ ਤੁਸੀਂ ਦੱਸੋ ਸੰਗਤ ਦੇ ਵਿੱਚ ਵਿਚਰਦੇ ਹੋ, ਸੰਸਾਰ ਦੇ ਵਿੱਚ ਲੋਕਾਂ ਨੂੰ ਸੱਚਾ ਨਾਮ ਦੱਸਣਾ ਕਰੋ। ਹੁਕਮ ਹੋਇਆ ਸੀ ਇਹਨਾਂ ਸਾਰਿਆਂ ਨੂੰ।
ਸਭ ਆਪਨ ਵੈਭਵ ਸੰਪਦ ਕਰ, ਹਰ ਤੇ ਇਤਰ ਭਏ ਮਤ ਮੰਦਮ।
ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਸਾਰੇ ਹੀ ਪਰਮੇਸ਼ਰ ਦੀ ਹੁਕਮ ਦੀ ਪਾਲਣਾ ਨਾ ਕਰ ਸਕੇ, ਅਲੱਗ ਹੋ ਗਏ ਅਤੇ ਆਪਣੀਆਂ ਹੀ ਸੰਪਰਦਾਵਾਂ ਰਚ ਲਈਆਂ, ਆਪਣੀਆਂ ਹੀ ਜਥੇਬੰਦੀਆਂ ਬਣਾ ਲਈਆਂ। ਖਾਲਸਾ ਜੀ, ਅੱਜ ਸਾਡੇ ਵਿੱਚ ਵੀ ਉਹੀ ਭਾਣਾ ਵਰਤ ਰਿਹਾ ਹੈ, ਜੋ ਅਸੀਂ ਏਕਤਾ ਨੂੰ ਛੱਡ ਕੇ ਅਨੇਕਤਾ ਵੱਲ ਤੁਰ ਪਏ ਹਾਂ। ਜਿਤਨੀਆਂ ਜਥੇਬੰਦੀਆਂ ਗੁਰੂ ਖਾਲਸੇ ਵਿੱਚ ਪੈਦਾ ਹੋਈਆਂ ਹਨ, ਇਹ ਸਭੀ ਪੰਥ ਦੀਆਂ ਹੀ ਜਥੇਬੰਦੀਆਂ ਹਨ। ਜੇ ਉਹ ਭਾਵ ਸਮਝਣ, ਪੰਥ ਰੂਪ ਹੋ ਕਰਕੇ, ਪੰਥ ਦੇ ਅਨੁਸਾਰੀ ਹੋ ਕੇ, ਪੰਥ ਦੀ ਤਾਬਿਆ ਵਿੱਚ ਸ਼ਰਧਾ ਨਾਲ ਜਿਵੇਂ ਸਤਿਗੁਰ ਦੇ ਘਰ ਵਿੱਚ ਆਉਂਦੇ ਹਾਂ, ਇਸੇ ਤਰ੍ਹਾਂ ਹੀ ਪੰਥ ਨੂੰ ਉਹ ਮਿਲਣ। ਪੰਥ ਤੋਂ ਅੱਗੇ ਜਦ ਅਸੀਂ ਨਿਹੰਗ ਸਿੰਘ ਸਜੇ ਹਾਂ, ਦੇਖਿਆ ਸਾਰੀਆਂ ਜਥੇਬੰਦੀਆਂ ਜੋੜ ਮੇਲਿਆਂ 'ਚ ਆ ਕੇ ਅਰਦਾਸ ਕਰਾਉਂਦੀਆਂ, ਹੱਥ ਜੋੜਦੇ, ਅਤੇ ਜਦੋਂ ਅਰਦਾਸ ਹੋ ਜਾਂਦੀ ਤੇ ਲੰਗਰ ਦੀ ਸੇਵਾ, ਦੇਗਾਂ ਦੀ ਸੇਵਾ, ਚੁੱਲ੍ਹੇ ਲਿਪਣ ਦੀ ਸੇਵਾ, ਰੇਤਾ ਲਿਆਉਣਾ, ਬਰਤਨ ਸੋਧਣੇ, ਇਹ ਸਾਰੀ ਜਥੇਬੰਦੀਆਂ ਕਰਦੀਆਂ ਹੁੰਦੀਆਂ ਸਨ। ਲੇਕਿਨ ਉਹ ਸਮਾਂ ਆ ਗਿਆ ਜਦੋਂ ਇਸੇ ਜਾਲ ਵਿੱਚ ਇਹ ਫਸ ਗਏ। ਕਿਆ ਅਸੀਂ ਬੁੱਢਾ ਦਲ ਕੋਈ ਬਹੁਤਾ ਹੈ? ਕਿਆ ਉਹ ਕੋਈ ਬ੍ਰਾਹਮਣ ਹੈ? ਬਾਹਮਣ ਨੇ ਅਸੀਂ ਉਹਨਾਂ ਤੋਂ ਅਰਦਾਸ ਕਰਾਈਏ, ਸਾਨੂੰ ਕੀ ਲੋੜ, ਅਸੀਂ ਕੋਈ ਘੱਟ ਵਾਂ? ਮਾਝੇ ਦੀ ਬੋਲੀ ਹੈ ਵੀ ਅਸੀਂ ਕੋਈ ਘੱਟ ਵਾਂ, ਉਹਨਾਂ ਨਾਲ ਕੋਈ ਘੱਟ ਹਾਂ ਅਸੀਂ। ਭਾਵ ਉਹ ਹੰਕਾਰ ਹੋ ਗਿਆ, ਹੰਕਾਰ ਹੋਣ ਕਰਕੇ ਪੰਥ ਤੋਂ ਅਲੱਗ ਹੋ ਗਏ। ਤੇ ਖਾਲਸਾ ਜੀ ਕਿੰਨੀਆਂ ਖੁਆਰੀਆਂ ਆਈਆਂ ਹਨ, ਕਿਸ ਤਰ੍ਹਾਂ ਖੁਆਰ ਹੋਏ ਹਨ ਸਾਰੇ ਅਤੇ ਹੋ ਹੀ ਜਾਂਦੇ ਹਨ। ਜਿੰਨਾ ਚਿਰ ਅਸੀਂ ਇੱਕ ਨਹੀਂ ਹੁੰਦੇ, ਓਨਾ ਚਿਰ ਇਹ ਖੁਆਰੀ ਨਹੀਂ ਹਟ ਸਕਦੀ। ਇਸ ਬਿਮਾਰੀ ਦਾ ਹੋਰ ਕੋਈ ਇਲਾਜ ਨਹੀਂ ਹੈ ਏਕਤਾ ਤੋਂ ਸਿਵਾ। ਸੋ ਸਾਰੀਆਂ ਹੋਰ ਵੀ ਖਾਲਸੇ ਦੀਆਂ ਸੰਗਤਾਂ ਵਿੱਚ ਜੋ ਸਹਿਜਧਾਰੀ ਸਿੱਖ ਨੇ, ਇਹਨਾਂ 'ਚ ਵੀ ਜਥੇਬੰਦੀਆਂ ਬੱਝ ਗਈਆਂ ਹਨ, ਜੋ ਸਾਰੀ ਆਪਣੀ ਆਪਣੀ ਮੱਤ ਚਲਾਉਂਦੇ ਹਨ, ਲੇਕਿਨ ਪਰਮੇਸ਼ਰ ਦੀ ਆਗਿਆ ਤੋਂ ਅਲੱਗ ਹੋ ਗਏ ਹਨ। ਜਿਹੜਾ ਵੀ ਪਰਮੇਸ਼ਰ ਦੀ ਆਗਿਆ ਤੋਂ ਅਲੱਗਾ ਹੁੰਦਾ ਹੈ, ਉਹ ਖੁਆਰ ਹੋ ਜਾਂਦਾ ਹੈ। ਸੋ ਇਸ ਵਾਸਤੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ,
ਤਬ ਪ੍ਰਭ ਗੁਰੂ ਨਾਨਕ ਕੋ ਪਠੈ, ਜਗਤ ਉਧਾਰਨ ਪਾਵਨ ਸੰਗਮ।
ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਤਾਂ ਕਰਕੇ ਹੀ ਪਰਮੇਸ਼ਰ ਅਕਾਲ ਪੁਰਖ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਘੱਲਣਾ ਕੀਤਾ, ਜੋ ਪਾਵਨ ਪਵਿੱਤਰ ਸਰੂਪ ਅਤੇ ਸੰਗਮ, ਸਮ ਕਹਿੰਦੇ ਨੇ ਜਿੱਥੇ ਗੰਗਾ, ਜਮਨਾ, ਸਰਸਵਤੀ ਇਕੱਠੀਆਂ ਹੁੰਦੀਆਂ ਨੇ, ਵੱਡਾ ਤੀਰਥ ਮੰਨਦੇ ਹਨ ਉਸ ਨੂੰ। ਹਿੰਦੂ ਮਤ ਵਿੱਚ ਸ਼ਾਸਤਰ ਵੀ ਮੰਨਦੇ ਹਨ, ਗ੍ਰੰਥਾਂ ਵਿੱਚ ਵੀ ਲਿਖਿਆ ਹੋਇਆ ਹੈ। ਇਸ ਤਰ੍ਹਾਂ ਉਹ ਪਾਵਨ ਰੂਪ, ਸੰਗਮ ਰੂਪ ਸਨ, ਉਹ ਗੰਗਾ ਰੂਪ ਸਨ, ਜਿਹੜੇ ਉਹਨਾਂ ਦੇ ਦਰਸ਼ਨ ਕਰ ਲੈਂਦੇ ਸਨ, ਜਿਨ੍ਹਾਂ ਨੂੰ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੋ ਜਾਂਦੀ ਸੀ, ਉਹ ਮੁਕਤੀ ਨੂੰ ਪ੍ਰਾਪਤ ਹੋ ਜਾਂਦੇ ਸਨ।
ਉਹ ਮੁਕਤ ਹੁੰਦੇ ਰਹੇ ਗੁਰਸਿੱਖ। ਸੱਚਖੰਡ ਦਰਗਾਹ ਦੇ ਵਿੱਚ ਜੋ ਬੈਠੇ ਹਨ, ਜੋ ਇੱਥੋਂ ਆਪਣੀ ਵਾਰੀ ਭੁਗਤ ਚੁੱਕੇ ਹਨ, ਉਹ ਜੀਵਨ ਮੁਕਤ ਹੋ ਕੇ ਸਾਹਿਬ ਦੀ ਦਰਗਾਹ ਵਿੱਚ ਬੈਠੇ ਹਨ। ਸਾਹਿਬ ਜਿਸ ਨੂੰ ਭੇਜਦੇ ਹਨ ਉਹ ਆ ਜਾਂਦਾ ਹੈ। ਘੱਲੇ ਆਏ ਨਾਨਕਾ ਸੱਦੇ ਉੱਠੀ ਜਾਈ। ਜਿਸ ਨੂੰ ਘੱਲਦਾ ਹੈ ਪਰਮੇਸ਼ਰ ਉਹ ਆ ਜਾਂਦੇ ਹਨ, ਜਿਨ੍ਹਾਂ ਨੂੰ ਸੱਦਦੇ ਹਨ ਉਹ ਵਾਪਸ ਚਲੇ ਜਾਂਦੇ ਹਨ। ਸੋ ਗੁਰਸਿੱਖੋ, ਇਹ ਗੁਰੂ ਘਰ ਦੀ ਰੀਤ ਹੈ, ਗੁਰੂ ਘਰ ਦੀ ਮਰਿਆਦਾ ਹੈ। ਸਾਹਿਬ ਸੱਚੇ ਪਾਤਸ਼ਾਹ ਆਪ ਵਰਣਨ ਕਰ ਕਰਕੇ ਦੱਸਦੇ ਹਨ।
ਸਤਿਨਾਮੰ ਜਗਤ ਦ੍ਰਿੜਾਵੋ, ਜਮ ਜਗਾਤ ਤੇ ਸਿਸ਼ਟ ਰਖੰਦਮ।
ਸਾਹਿਬ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਹੁਕਮ ਦਿੱਤਾ ਕਿ ਜਾਓ, ਮੇਰਾ ਸੱਚਾ ਨਾਮ ਉਹਨਾਂ ਨੂੰ ਦੱਸੋ ਔਰ ਦ੍ਰਿੜ ਕਰਾਓ ਸੰਗਤ ਨੂੰ ਜਾ ਕੇ, ਇਹ ਜਮ ਜਗਾਤ ਤੇ ਸ੍ਰਿਸ਼ਟ ਰਖੰਦਮ। ਜਮ ਜਿਹੜੇ ਹਨ, ਜਮਦੂਤ ਧਰਮ ਰਾਜੇ ਦੇ ਖਾਲਸਾ, ਜਿਹੜਾ ਆਪਾਂ ਪੁੰਨ ਕਰਦੇ ਹਨ, ਕੋਈ ਬਿਰਖ ਲਾਉਂਦਾ ਵੀ ਪੁੰਨ ਹੈ, ਉੱਥੇ ਪੰਛੀ ਸੁੱਖ ਲੈਂਦੇ ਹਨ, ਥੱਲੇ ਮਨੁੱਖ ਸੁੱਖ ਲੈਂਦੇ ਹਨ ਛਾਇਆ ਵਿੱਚ ਬੈਠ ਕੇ, ਖੂਹਾ ਲਾਉਂਦੇ ਹਨ, ਤਾਲ ਲਾਉਂਦੇ ਹਨ, ਸਰੋਵਰ ਲਾਉਂਦੇ। ਇਹਨਾਂ ਦਾ ਭਾਵ ਕੀ ਹੈ? ਭਾਵ ਇਹਨਾਂ ਦਾ ਫਲ ਉੱਤਮ ਹੈ, ਫਲ ਮਿਲਦਾ ਹੈ। ਜੀਵ ਸੁੱਖ ਲੈਂਦੇ ਹਨ, ਉਹਦੇ ਫਲ ਵਿੱਚੋਂ ਉਹਨੂੰ ਉਹ ਹਿੱਸਾ ਮਿਲਦਾ ਹੈ, ਇਸ ਕਰਕੇ ਕਰਦੇ ਹਨ। ਸਾਹਿਬ ਜੀ ਕਹਿੰਦੇ ਨੇ ਜਮ ਜਿਹੜੇ ਹਨ ਜਮਦੂਤ, ਤੇ ਨਾਲ ਅਸੀਂ ਪਾਪ ਵੀ ਕਰਦੇ ਹਾਂ, ਪੁੰਨ ਵੀ ਕਰਦੇ ਹਾਂ, ਦਾਨ ਵੀ ਕਰਦੇ ਹਾਂ। ਔਰ ਜੈਸੇ ਹੁਣ ਸੰਤਾਂ ਨੇ ਗੁਰੂ ਘਰ ਦੀ ਸੇਵਾ ਆਰੰਭ ਕੀਤੀ, ਦਰਬਾਰ ਬਣਾ ਰਹੇ ਨੇ, ਇਸੇ ਤਰ੍ਹਾਂ ਉਹਨਾਂ ਜੋ ਦਾਨ ਕਰਦੇ ਨੇ ਲੋਕ, ਉਹਨਾਂ ਨੂੰ ਮਹਾਤਮ ਪ੍ਰਾਪਤ ਹੁੰਦਾ ਹੈ, ਉਹਨਾਂ ਨੂੰ ਫਲ ਪ੍ਰਾਪਤ ਹੁੰਦਾ ਹੈ। ਪਰ ਲੋਕ ਜਮ ਲੋਕ ਜਿਹੜੇ ਨੇ ਉਹ ਕੀ ਕਰਦੇ ਨੇ? ਜੈਸੇ ਸਿਪਾਹੀ ਇਸ ਸੰਸਾਰ ਦੇ ਦੇਖਿਆ ਨਾ, ਜੇ ਕੋਈ ਫੜਿਆ ਜਾਵੇ ਤੇ ਕਿ ਸਿਪਾਹੀ ਵੱਖਰਾ ਖਿੱਚੀ ਫਿਰਦੇ ਨੇ, ਹੌਲਦਾਰ ਵੱਖਰੀਆਂ ਹੁੱਜਾਂ ਮਾਰਦਾ ਹੈ ਤੇ ਥਾਣੇਦਾਰ ਵੱਖਰਾ ਇੱਧਰ ਕਹਿੰਦੇ ਕਰੋ ਕੁਛ, ਤਲੀ ਗਰਮ ਕਰੋ ਤਾਂ ਹੀ ਕੁਛ ਬਣੇਗਾ, ਤੇਰਾ ਫਾਇਦਾ ਕਰ ਦਿਆਂਗੇ। ਇਸੇ ਤਰ੍ਹਾਂ ਹੀ ਜਮਦੂਤ ਆਉਂਦੇ ਹਨ ਜਦੋਂ ਧਰਮਰਾਜ ਦੇ, ਉਹ ਜੀਵ ਨੂੰ ਜਦੋਂ ਲਿਜਾਂਦੇ ਹਨ ਤੇ ਫਿਰ ਉਹ ਕਹਿੰਦੇ ਹਨ, ਤੁਰ ਪੈਂਦੇ ਨੇ ਲੈ ਕੇ, ਉਸ ਨੂੰ ਧੁੱਪੇ ਤੋਰ ਲੈਂਦੇ ਹਨ। ਜਦ ਧੁੱਪੇ ਤੋਰ ਲੈਂਦੇ ਹਨ ਤੇ ਉਹ ਕਹਿੰਦਾ ਮਰ ਗਿਆ ਉਹ, ਮੈਂ ਤਾਂ ਗਰਮੀ 'ਚ ਕਿਤੇ ਛਾਵੇਂ ਬਿਠਾ ਦਿਓ। ਕਹਿੰਦੇ ਫਿਰ ਇਉਂ ਕਰ, ਅਮਕੇ ਤਲਾਅ ਦੇ ਉੱਤੇ, ਛੱਪੜਾਂ ਦੇ ਉੱਤੇ ਜਿਹੜੇ ਬੋਹੜ ਲਾਏ ਸਨ, ਪਿੱਪਲ ਲਾਏ ਸਨ, ਉਹਨਾਂ ਦਾ ਮਹਾਤਮ ਸਾਨੂੰ ਦੇ ਦੇ। ਉਹ ਔਖਾ ਹੋਇਆ ਜੀਵ ਕਹਿੰਦਾ ਲੈ ਲਓ ਭਾਈ। ਅਤੇ ਹੋਰ ਜਿਹੜੇ ਯੱਗ ਆਦਿਕ ਪ੍ਰਸਾਦ ਕਰਾਏ ਹੁੰਦੇ ਹਨ, ਜਿਨ੍ਹਾਂ ਦਾ ਅੱਛਾ ਪਵਿੱਤਰ ਫਲ ਮਿਲਦਾ ਹੈ, ਇਸੇ ਤਰ੍ਹਾਂ ਹੀ ਉਹ ਸਾਰੇ ਜਿਤਨੇ ਕੀਤੇ ਹੋਏ ਪੁੰਨ ਨੇ ਉਹ ਜਗਾਤ ਵਿੱਚ ਲੈ ਲੈਂਦੇ ਨੇ ਵੀ ਇੱਥੋਂ ਦੀ ਲੰਘਣਾ ਹੈ ਨਾ, ਤੇ ਆਹ ਸਾਨੂੰ ਦੇ ਜਾ, ਫਿਰ ਅੱਗੇ ਤੈਨੂੰ ਸੌਖਾ ਲੈ ਚੱਲਦੇ ਹਾਂ।
ਸੋ ਇਹ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹ ਸ੍ਰਿਸ਼ਟੀ ਨੂੰ ਜੋ ਦੁੱਖ ਸੀਗਾ, ਜੋ ਜਮ ਜਿਹੜਾ ਕੋਈ ਪੁੰਨ ਫਲ ਇੱਥੇ ਕਰਦੇ, ਉਹ ਜਮ ਖੋਹ ਲੈਂਦੇ, ਪਾਪ ਪੱਲੇ ਰਹਿ ਜਾਂਦੇ, ਪੁੰਨ ਤਾਂ ਉਹ ਲੈ ਗਏ। ਅੱਗੇ ਫਿਰ ਨਰਕਾਂ 'ਚ ਫਿਰ ਜਾ ਪੈਂਦਾ ਜੀਵ, ਫਿਰ ਉਹਨੂੰ ਜਨਮ ਮਿਲਦਾ, ਟੇਢੀਆਂ ਜੂਨਾਂ, ਇਹ ਸਾਰੀ 84 ਲੱਖ ਜੂਨ ਭੋਗ ਕਰਕੇ ਫਿਰ ਕਿਤੇ ਮਨੁੱਖਾ ਜਨਮ ਮਿਲਦਾ ਹੈ। ਕੋਈ ਇਹ ਛੋਟੀ ਜਿਹੀ ਗੱਲ ਨਹੀਂ ਹੈ। ਸੋ ਸਾਹਿਬ ਸੱਚੇ ਪਾਤਸ਼ਾਹ ਪਰਮੇਸ਼ਰ ਨੇ ਦਇਆ ਕੀਤੀ, ਉਸ ਦੀ ਰਜ਼ਾ ਹੈ ਨਾ, ਮਿਹਰ ਕਰੇ। ਜਦੋਂ ਮਿਹਰ ਵਿੱਚ ਆ ਜਾਵੇ ਤੇ ਉਸਨੇ ਦਇਆ ਕਰਕੇ ਇਹ ਸ੍ਰਿਸ਼ਟੀ ਨੂੰ ਰੱਖਣ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੂੰ ਆਪਣਾ ਮੰਤਰ ਦੇ ਕਰਕੇ, ਜਿਸ ਨੂੰ ਵਾਹਿਗੁਰੂ ਮੰਤਰ ਆਪਾਂ ਕਹਿੰਦੇ ਹਾਂ, ਉਹ ਦੇ ਕਰਕੇ ਕਿ ਜਾਓ, ਇਹ ਮੇਰਾ ਸੱਚਾ ਨਾਮ ਹੈ, ਇਹ ਸ੍ਰਿਸ਼ਟੀ ਨੂੰ ਦ੍ਰਿੜਾਓ, ਜਿਸ ਤੋਂ ਜਮਾਂ ਦੀ ਜਗਾਤ ਦੇਣ ਤੋਂ ਇਹ ਸ੍ਰਿਸ਼ਟੀ ਛੁੱਟ ਜਾਏ। ਜਿਹੜਾ ਇਹ ਪੁੰਨ ਕਰਨ, ਜਿਹੜਾ ਇਹ ਦਾਨ ਕਰਨ, ਜੋ ਵੀ ਇਹ ਕਰਨ, ਇਹਨਾਂ ਦੇ ਪੱਲੇ ਤਾਂ ਰਹਿ ਜਾਵੇ। ਇਸ ਵਾਸਤੇ ਜਮ ਨਾ ਖੋਹ ਲੈਣ ਇਹਨਾਂ ਕੋਲੋਂ, ਜਮ ਜਗਾਤ ਤੇ ਸ੍ਰਿਸ਼ਟ ਰਖੰਦ। ਇਹਨਾਂ ਦੀ ਰੱਖਿਆ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੇ ਸਰੂਪ ਧਾਰਨ ਕਰਕੇ ਅਕਾਲ ਪੁਰਖ ਜੀ ਨੇ ਆਗਿਆ ਕਰਕੇ ਭੇਜਣਾ ਕੀਤਾ।
ਪ੍ਰਭ ਆਗਿਆ ਕਰ ਜਗ ਜੀਵਨ ਕੋ ਸਤਨਾਮ ਦੈ ਤਾਰ ਲਿਓ।
ਪ੍ਰਭ ਆਗਿਆ ਕਰ ਜਗ ਜੀਵਨ ਕੋ ਸਤਨਾਮ ਦੈ ਤਾਰ ਦਿਓ। ਸੱਚਾ ਨਾਮ ਜਿਹੜਾ ਹੈ ਵਾਹਿਗੁਰੂ, ਉਹ ਦੇ ਕਰਕੇ ਆਪਾਂ ਸਤਨਾਮ ਵਾਹਿਗੁਰੂ ਜਪਦੇ ਹਾਂ ਨਾ, ਉਹਦਾ ਭਾਵ ਹੈ ਕਿ ਸੱਚਾ ਨਾਮ ਵਾਹਿਗੁਰੂ ਹੈ, ਵਾਹਿਗੁਰੂ ਦਾ ਨਾਮ ਸੱਚਾ ਹੈ। ਸੋ ਕਹਿੰਦੇ ਨੇ ਆਗਿਆ ਕਰਕੇ ਦੇ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਭੇਜਣਾ ਕੀਤਾ, ਜਾਓ ਇਹ ਮੇਰਾ ਨਾਮ ਦ੍ਰਿੜਾਓ।